अपने मुल्क से मोहब्बत होनी चाहिए और उसी मोहब्बत के तकाज़े में जो आज हमारा punjab state सैलाब की ज़द में आया हुआ है, हम उसी के लिए, ताकि हमारे भाई जो परेशान हैं खाने से, पीने से, उठने से, बैठने से, आज गमज़दा हैं, हम उनकी हेल्प के लिए आए हैं, उनकी नुसरत के लिए आए हैं। यही हमारा एक मिशन है कि हमारे भाइयों को राहत का सामान वहाँ फराहम हो जाए।
ਅਸੀਂ ਇਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਇਸੇ ਦੇ ਵਿੱਚ ਹੀ ਆ ਕਿ ਜਿਹੜਾ ਅੱਜ ਆਪਣਾ ਸਿੱਖ, ਮੁਸਲਮ, ਹਿੰਦੂ ਭਾਈਚਾਰਾ, ਆਪਸ ਵਿੱਚ ਹੀ ਭਾਈਚਾਰਾ ਵੱਧਦਾ ਵਾ। ਜਦੋਂ ਆਪਾਂ ਇਹੋ ਜਿਹੇ ਕੰਮ ਕਰਦੇ ਹਾਂ। ਅੱਗੇ ਇਹ ਹੁੰਦਾ ਸੀ ਕਿ punjab ਸਾਰਿਆਂ ਦੀ ਮਦਦ ਕਰਦਾ, ਸਾਡੀ ਕੋਈ ਮਦਦ ਨਹੀਂ ਕਰਦਾ, ਪਰ ਅੱਜ ਉਸ ਚੀਜ਼ ਦਾ ਜਵਾਬ ਦਿੱਤਾ ਦੁਨੀਆ ਭਰ 'ਚ ਬੈਠੇ ਲੋਕਾਂ ਨੇ।
ਨਮਸਕਾਰ, ਮੈਂ ਤੁਹਾਡਾ ਆਪਣਾ ਰਵੀ ਭਾਟੀਆ ਔਰ ਤੁਸੀਂ ਵੇਖ ਰਹੇ ਹੋ RB india TV News। ਅਸੀਂ ਕੱਲ ਇੱਕ ਗੱਡੀ ਰਵਾਨਾ ਕੀਤੀ ਸੀ ਨਕੋਦਰ ਦੇ ਰੇਲਵੇ ਰੋਡ ਤੋਂ, ਜਿੱਥੇ ਉੱਤੇ ਦੱਸਿਆ ਗਿਆ ਸੀਗਾ ਵੀ ਪੰਜਾਬੀ ਹੀ ਪੰਜਾਬੀਆਂ ਦੀ ਬਾਂਹ ਫੜਦੇ ਆ। ਔਰ ਮੈਂ ਅੱਜ ਇੱਕ ਹੋਰ ਵੱਡੀ ਐਗਜ਼ਾਮਪਲ ਜਿਹੜੀ ਸਿਆਸਤ ਤੋਂ ਉੱਪਰ ਉੱਠ ਕੇ ਅੱਜ ਮੈਂ ਦੇਖ ਰਿਹਾ ਆ, ਨਕੋਦਰ ਦੇ ਬਿੱਲਾ ਨਵਾਬ ਪਿੰਡ ਦੇ ਵਿੱਚ ਖੜੇ ਆ ਇਸ ਵੇਲੇ ਔਰ ਲੱਖਾਂ ਦਾ ਜਿਹੜਾ ਸਮਾਨ ਸਹਾਰਨਪੁਰ ਤੋਂ ਵੱਡੀਆਂ ਵੱਡੀ ਵੱਡੀ ਕਤਾਰ ਦੇ ਵਿੱਚ ਗੱਡੀਆਂ ਇੱਥੇ punjab ਦੇ ਵਿੱਚ ਜਿਹੜਾ ਰਾਸ਼ਨ ਲੈ ਕੇ ਆਏ ਆ। ਔਰ ਤੁਸੀਂ ਦੇਖ ਸਕਦੇ ਆ ਮੇਰੇ ਪਿੱਛੇ ਜਾਮੀਆ ਰਹਿਮਤ ਘਗਰੋਲੀ ਸਹਾਰਨਪੁਰ ਤੋਂ ਗੱਡੀਆਂ ਜਿਹੜੀਆਂ ਇੱਥੇ ਪਹੁੰਚੀਆਂ ਆ। ਔਰ ਮੈਂ ਮੈਂ ਇੱਕ ਵਾਰੀ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰੀ ਪਿੱਛੇ ਇਕੱਠ ਦਿਖਾਓ, ਕਿੰਨਾ ਵੱਡਾ ਇਕੱਠ ਨਕੋਦਰ ਇੱਥੇ ਪਹੁੰਚਿਆ ਆ। Punjab ਦੇ ਵਿੱਚ ਇਹਨਾਂ ਇਹ ਆਏ ਆ ਰਾਸ਼ਨ ਲੈ ਕੇ ਪੰਜਾਬੀਆਂ ਵਾਸਤੇ। ਔਰ ਹਾਲਾਤ ਇਹਨਾਂ ਕੋ ਜਿਵੇਂ ਪੰਜਾਬੀ ਕੋ ਪੰਜਾਬੀ ਦਾ ਦਰਦ ਨਹੀਂ ਦੇਖਿਆ ਜਾਂਦਾ, ਇਹਨਾਂ ਕੋਲੋਂ ਵੀ ਪੰਜਾਬੀਆਂ ਦਾ ਦਰਦ ਨਹੀਂ ਦੇਖੇਗਾ। ਹਾਲਾਤ ਜਿਹੜੇ ਬਣੇ ਆ punjab ਦੇ ਵਿੱਚ ਹੜ੍ਹ ਪੀੜਤਾਂ ਦੇ, ਔਰ ਦੇਖ ਸਕਦੇ ਆ ਤੁਸੀਂ ਮੇਰੇ ਪਿੱਛੇ ਤਸ- ਤਸਵੀਰਾਂ ਦੇਖ ਸਕਦੇ ਹੋ। ਔਰ ਵੱਡੀ ਕ- ਕਤਾਰ ਦੇ ਵਿੱਚ ਗੱਡੀਆਂ ਜਿਹੜੀਆਂ ਇੱਥੇ ਰਾਸ਼ਨ ਲੈ ਕੇ ਜੋ ਵੀ ਲੋੜੀਂਦਾ ਸਮਾਨ ਹੈਗਾ, ਜਿਹੜੀਆਂ ਵਰਤਦੀਆਂ ਰੂਟੀਨ ਦੀਆਂ ਚੀਜ਼ਾਂ ਵਰਤਣ ਵਾਲੀਆਂ ਆ ਪਰਿਵਾਰ ਦੇ ਵਿੱਚ, ਉਹ ਸਾਰਾ ਸਮਾਨ ਵੱਡੀਆਂ ਕਿੱਟਾਂ ਇੱਥੇ ਲੈ ਕੇ ਪਹੁੰਚੇ ਆ। ਔਰ ਵੱਡੀਆਂ ਜਿਹੜਾ ਗੱਡੀਆਂ ਦਾ ਤੁਸੀਂ ਦੇਖ ਸਕਦੇ ਹੋ ਕਾਫਲਾ ਇੱਥੇ ਪਹੁੰਚਿਆ ਆ। ਔਰ ਅਸੀਂ ਇਹਦੇ ਨਾਲ ਗੱਲਬਾਤ ਵੀ ਕਰਾਂਗੇ। ਸਾਡੇ ਵਿੱਚ ਇੱਥੇ ਜੀਤਾ ਰੰਧਾਵਾ ਜੀ ਤੇ ਉਹਨਾਂ ਦੇ ਨਾਲ ਜਿਹੜੇ ਜਿੰਨੇ ਵੀ ਸਾਥੀ ਆ ਗੱਲਬਾਤ ਕਰਾਂਗੇ ਔਰ ਭਾਈ ਸਾਹਿਬ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਵੱਡਾ ਜਿਹੜਾ ਕਾਫਲਾ ਲੈ ਕੇ ਇੱਥੇ punjab ਆਏ ਆ, ਨਕੋਦਰ ਪਹੁੰਚੇ ਆ। ਇੱਥੋਂ ਇਹ ਗੱਡੀਆਂ ਜਿਹੜੀਆਂ ਆ ਗੁਰਦਾਸਪੁਰ ਵਾਸਤੇ ਰਵਾਨਾ ਹੋਣੀਆਂ ਆ। ਔਰ ਜਿੱਥੇ ਹੜ੍ਹ ਪੀੜਤ ਜਿਹੜੇ ਅਹ, ਜਿਨ੍ਹਾਂ ਨੂੰ ਮਾਰ ਪਈ ਆ, ਹੜ੍ਹ ਹੜ੍ਹ ਦੀ ਜਿਹੜੀ ਮਾਰ ਪਈ ਆ, ਜਿਹੜਾ ਨੁਕਸਾਨ ਹੋਇਆ ਆ, ਔਰ ਉੱਥੇ ਜਾਣਗੇ, ਉਹਨਾਂ ਨੂੰ ਬ- ਆਪਣੇ ਹੱਥੀਂ ਜਿਹੜਾ ਆ ਆਹ ਰਾਸ਼ਨ ਵੰਡਣਗੇ, ਸਮਾਨ ਦੇਣਗੇ। ਔਰ ਤੁਸੀਂ ਸਾਰਿਆਂ ਨੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਕਿ ਇਹ ਬਹੁਤ ਵੱਡੀ ਐਗਜ਼ਾਮਪਲ ਆ, ਮੈਸੇਜ ਆ, ਤੇ ਤਾਂ ਕਿ ਲੋਕਾਂ ਦੇ ਵਿੱਚ ਇਹ ਮੈਸੇਜ ਜਾ ਸਕੇ। ਔਰ ਕਿਉਂਕਿ ਇਹ ਸਿਆਸਤ ਤੋਂ ਉੱਪਰ ਉੱਠ ਕੇ ਆ, ਇਹਦੇ ਵਿੱਚ ਕੋਈ ਸਿਆਸਤ ਨਹੀਂ ਖੇਡੀ ਗਈ, ਇਹ ਇੱਕ ਜ਼ਮੀਰ ਆ, ਆਪਣਾ ਜ਼ਮੀਰ ਸਾਰਿਆਂ ਨੇ ਜਾਗਿਆ ਆ। ਲੋਕ ਜਿਹੜੇ ਆ ਸਿਆਸਤ ਦੇ ਵਿੱਚ ਤੁਹਾਨੂੰ ਦੱਸਦੇ ਆ, ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰਿਆਂ ਨੂੰ ਜਿਵੇਂ ਇੱਕ ਦੂਜੇ ਤੋਂ ਦੂ- ਜੁਦਾ ਕਰਨ ਦੀ ਆਪਾਂ ਦੇਖਦੇ ਰਹਿੰਦੇ ਆ, ਪਰ ਇਹ ਜਿਹੜੇ ਵੀਡੀਓ ਤੁਸੀਂ ਦੇਖ ਸਕਦੇ ਹੋ ਇੱਕ ਜਿੰਦੀ ਜਾਗਦੀ ਮਿਸਾਲ ਆ। Muslim ਭਾਈਚਾਰਾ ਸਾਰਾ ਇੱਥੇ ਪਹੁੰਚਿਆ ਆ ਔਰ ਜੇ ਦਰਦ ਜਿਹੜਾ ਦਰਦ ਦੇਖਿਆ ਨਹੀਂ ਗਿਆ, punjab ਦੇ ਵਿੱਚ ਰਾਸ਼ਨ ਲੈ ਕੇ ਹੋਰ ਵੀ ਸਮੱਗਰੀ ਲੈ ਕੇ ਇੱਥੇ ਪਹੁੰਚੇ ਆ। ਧੰਨਵਾਦ। ਜਿਵੇਂ ਤੁਹਾਨੂੰ ਦੱਸਿਆ ਬਹੁਤ ਹੀ ਵੱਡਾ ਜਿਹੜਾ ਸ਼ਲਾਘਾਯੋਗ ਜਿਹੜਾ ਇਹ ਇੱਥੇ ਬ- ਸਹਾਰਨਪੁਰ ਤੋਂ ਗੱਡੀਆਂ ਦਾ ਵੱਡਾ ਕਾਫਲਾ ਇੱਥੇ ਪਹੁੰਚਿਆ ਆ ਔਰ ਸਾਡੇ ਵਿੱਚ ਭਾਈ ਸਾਹਿਬ ਮੌਜੂਦ ਆ। ਅਹ ਬਾਈ ਜੀ, ਕੀ ਹਾਲ ਚਾਲ?
भाई अल्हम्दुलिल्लाह सब ठीक है, अल्लाह का शुक्र है।
आपका नाम क्या है?
मेरा नाम मोहम्मद मुख्तार है।
आज मैं देख रहा हूँ बहुत बड़ी एक मिसाल आपने पैदा कर दी, इतना बड़ा काफिला, इतनी बड़ी गाड़ियाँ लेके, राशन लेके punjab पहुँचे हो।
देखो, मज़हब इस्लाम यही सिखाता है। अल्लाह के नबी सल्लल्लाहु अलैहि वसल्लम ने फरमाया कि हुब्बुल वतनी, अपने मुल्क से मोहब्बत होनी चाहिए और उसी मोहब्बत के तकाज़े में जो आज हमारा punjab state सैलाब की ज़द में आया हुआ है, हम उसी के लिए, ताकि हमारे भाई जो परेशान हैं खाने से, पीने से, उठने से, बैठने से, आज गमज़दा हैं, हम उनकी हेल्प के लिए आए हैं, उनकी नुसरत के लिए आए हैं। यही हमारा एक मिशन है कि हमारे भाइयों को राहत का सामान वहाँ फराहम हो जाए, दवाइयों के ज़रिए, मच्छरदानियों के ज़रिए और कुछ राशन की किटें बन बनवाई हुई हैं। इसीलिए हम हमारा ये सफ़र हुआ है और हमें बड़ी चिंता थी, हम रात दिन इसी कश्मकश में थे कि हमारे भाइयों के पास किसी तरह से मदद पहुँचे और इंशाअल्लाह बहुत लोग हमारे ईमान वाले भाई भी बहुत मदद पहुँचा रहे हैं और इसी वजह से हम यहाँ आए हैं ताकि हमारा एक मुल्क जो ये गुलदस्ता है, यहाँ सभी तरह के लोग अपनी ज़िंदगी गुजारते हैं, हिंदू, मुस्लिम, सिख, ईसाई आपस में सब भाई भाई। इसी भाईचारे को कायम रखने के लिए हम यहाँ आए हैं और इंशाअल्लाह हम जा कर के वहाँ ख़ुद अपनी आंखों से वो मंज़र देख कर के जो मुस्तहिक है, जिसे वाकई राशन की ज़रूरत है, उस तक इंशाअल्लाह राशन पहुँचाने का काम करेंगे।
जैसे आपने ये बताया भी हिंदू, मुस्लिम, सिख, ईसाई मानवता के भाई भाई, बहुत बड़ी बात है ये। जैसे सरकारें जो करती है उससे आपने उठकर ये कदम जो है उठाया है।
देखो, ये सरकार का मसला नहीं है, ये इंसानियत का मसला है। हमें इस चीज़ के अंदर न कोई हमारा राजनीतिक कोई इशू है, ना हमारा कोई पॉलिटिकल पॉलिटिकल कोई इशू है। हमारा इशू ये है कि हमारे भाइयों तक मदद पहुँचे।
जी।
अ, सरकारें जो करती है आपस में वो एक पॉलिटिकल हिसाब से करती है, लेकिन हम जो कर रहे हैं वो इंसानियत के नाते कर रहे हैं और यही इस्लाम सिखाता है कि तुम एक दूसरे से मोहब्बत रखो, वो आपका चाहे पड़ोसी हो, आप आपके मुल्क में कहीं भी किसी इंसान को कोई दुख तकलीफ पहुँचे, उसका दर्द इंसान के दिल के अंदर महसूस होना चाहिए और उसी दर्द को लेकर के आज हम punjab punjab में हमने विज़िट किया है और यही हमारा मकसद है।
ਜਿਵੇਂ ਇਹਨਾਂ ਨੇ ਤੁਹਾਨੂੰ ਦੱਸਿਆ ਵੀ ਜਿਹੜੇ ਜਾ- ਇਹ ਜਿਹੜੇ ਜਾਮੀਆ ਮਸਜਿਦ ਸਹਾਰਨਪੁਰ ਤੋਂ ਜਿਹੜੇ ਇੱਥੇ ਸਾਰੇ ਪਹੁੰਚੇ ਆ ਔਰ ਇਹ ਇਨਸਾਨੀਅਤ ਦੀ ਜੇ ਨਾਤੇ ਜਿਹੜੇ ਇੱਥੇ ਸਾਰਾ ਗਰੁੱਪ ਇੱਥੇ ਜ- ਜੋ ਵੀ ਰਾਸ਼ਨ ਦਾ ਆਪਣਾ ਸਮਾਨ ਲੈ ਕੇ ਇੱਥੇ ਪਹੁੰਚੇ ਆ ਔਰ ਔਰ ਜਿੱਥੇ ਹੜ੍ਹ ਪੀੜਤ ਹੋਏ ਆ ਉਹਨਾਂ ਵਾਸਤੇ ਇਹ ਆਪਣੇ ਹੱਥੀਂ ਜਾ ਕੇ ਗੁਰਦਾਸਪੁਰ ਜਿਹੜੀਆਂ ਗੱਡੀਆਂ ਰਵਾਨਾ ਹੋਣਗੀਆਂ। ਔਰ ਅਸੀਂ ਇੱਥੇ ਭਾਜੀ ਉਹਨਾਂ ਨਾਲ ਗੱਲਬਾਤ ਵੀ ਹੋਰ ਕਰਾਂਗੇ, ਜੀਤੇ ਭਾਜੀ ਨਾਲ ਵੀ, ਤੇ ਵੱਡੀ ਜਿਹੜੀ ਐਗਜ਼ਾਮਪਲ ਜਿਹੜੀ ਆ ਸਾਡੇ ਨਕੋਦਰ ਸ਼ਹਿਰ ਦੇ ਵਿੱਚ ਦੇਖਣ ਨੂੰ ਮਿਲ ਰਹੀ ਆ। ਔਰ ਤੁਸੀਂ ਵੇਖ ਰਹੇ ਹੋ RB india TV News. ਉਧਰ ਦੇ ਪਿੰਡ ਬਿੱਲੇ ਨਵਾਬ, ਜਿੱਥੇ ਜੀਤੇ ਭਾਜੀ ਉਹਨਾਂ ਨੇ ਮੁਸਲਿਮ ਭਾਈਚਾਰਾ ਸਾਰਾ ਇੱਥੇ ਪਹੁੰਚਿਆ ਆ, ਉਹਨਾਂ ਦੇ ਰਹਿਣ ਸਹਿਣ ਦਾ, ਉਹਨਾਂ ਦਾ ਖਾਣ ਪੀਣ ਦਾ ਇੱਥੇ ਅਰੇਂਜਮੈਂਟ ਰੱਖਿਆ ਗਿਆ ਸੀਗਾ। ਔਰ ਜੀਤੇ ਭਾਜੀ, ਪਹਿਲਾਂ ਤਾਂ ਬਹੁਤ ਬਹੁਤ ਤੁਹਾਨੂੰ ਵਧਾਈਆਂ ਔਰ ਦੂਜੀ ਗੱਲ ਇਹ ਜਿਹੜੀ ਤੁਸੀਂ ਜਿੰਦੀ ਜਾਗਦੀ ਜਿਹੜੀ ਮਿਸਾਲ ਪੈਦਾ ਕੀਤੀ ਅੱਜ, ਬਹੁਤ ਵੱਡੀ ਗੱਲ ਆ। ਨਕੋਦਰ ਦੇ ਵਿੱਚ ਸਹਾਰਨਪੁਰ ਤੋਂ ਸਪੈਸ਼ਲੀ ਘਗਰੋਲੀ ਤੋਂ ਇੱਥੇ ਪਹੁੰਚੇ ਆ ਵੱਡਾ ਰਾਸ਼ਨ ਲੈ ਕੇ ਇੱਥੇ ਜਿਹੜੇ ਹੜ੍ਹ ਪੀੜਤ ਹੋਏ ਆ ਉਹਨਾਂ ਵਾਸਤੇ, ਤੇ ਕੀ ਕਹਿਣਾ ਚਾਹੁੰਦੇ ਆ ਭਾਜੀ?
ਸਭ ਤੋਂ ਪਹਿਲਾਂ ਤਾਂ ਜਿੰਨੇ ਵੀ ਮੇਰਾ ਮੁਸਲਮ ਭਾਈਚਾਰਾ, ਸਾਡੇ Punjab ਦੇ ਵਿੱਚ ਪੰਜਾਬੀਆਂ ਦੀ, Punjab ਦੀ ਸੇਵਾ ਕਰਨ ਪਹੁੰਚਾ ਆ। ਇਹਨਾਂ ਦਾ ਪਿਆਰ ਸਾਡੇ ਪਿੰਡ ਦੇ ਅੰਬੂ ਵੀਰ ਗੁੱਜਰ ਪਰਿਵਾਰ, ਸ਼ਵੀ ਭਾਈ ਖੜੇ ਆ, ਇਹਨਾਂ ਦਾ ਪਰਿਵਾਰ ਆ, ਇੱਥੇ ਮੀਆਂ ਜੀ ਰਹਿ ਰਹੇ ਸਾਡੇ, ਉਹਨਾਂ ਦਾ ਪਰਿਵਾਰ ਆ, ਉਹਨਾਂ ਦਾ ਗਾਂਹ ਇਹਨਾਂ ਦੇ ਨਾਲ ਭਾਈਚਾਰਾ ਸੀਗਾ। ਇਹਨਾਂ ਨੇ ਸਾਡੇ ਨਾਲ ਪਰਸੋਂ ਤੋਂ ਕਨੈਕਟ ਕੀਤਾ ਵੀ ਅਸੀਂ ਵੀਰ ਜੀ ਸੇਵਾ Punjab 'ਚ ਕਰਨ ਆਉਣ ਲੱਗੇ ਹਾਂ, ਤੇ ਇਹਨਾਂ ਨੂੰ ਅਸੀਂ ਬੇਨਤੀ ਕੀਤੀ ਵੀ ਤੁਸੀਂ ਆਓ। ਇਹ ਕਹਿੰਦੇ ਵੀ ਤੁਸੀਂ ਮੂਹਰੇ ਲੱਗ ਕੇ ਸਾਨੂੰ Punjab ਦੇ ਵਿੱਚ ਇਹ ਸੇਵਾ ਘਰ ਘਰ ਅਸੀਂ ਪਹੁੰਚਾਉਣੀ ਆ। ਜਿੱਦਾਂ ਕਿ ਲੋਕ ਆਉਂਦੇ ਆ ਸਟੇਟਾਂ ਦੇ ਵਿੱਚੋਂ, ਆਪਾਂ ਘਰਾਂ 'ਚ ਰਖਾ ਲਈਦਾ ਸਮਾਨ, ਕਈ ਵਾਰੀ ਵੰਡ ਹੁੰਦਾ ਕਿ ਇਹ ਨਹੀਂ ਵੰਡ ਹੁੰਦਾ, ਤਾਂ ਜਦੋਂ ਬਾਹਰੋਂ ਸਟੇਟਾਂ 'ਚੋਂ ਭੈਣ ਭਰਾ ਸਾਡਾ ਕੋਈ ਆਉਂਦਾ ਆ ਤਾਂ ਉਸ ਵੇਲੇ ਉਹਨਾਂ ਨਾਲ ਮਿਸਬਿਹੇਵ ਵੀ ਬਹੁਤ ਹੁੰਦਾ ਆਪਣੇ ਇਸ ਵੇਲੇ। ਤਾਂ ਅਸੀਂ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ, ਸਭ ਤੋਂ ਪਹਿਲਾਂ ਤਾਂ ਜਿਹੜਾ ਆਉਣ ਵਾਲਾ ਟਾਈਮ ਆ, ਆਪਾਂ ਇਹ ਜਿੰਨੇ ਭਾਈਚਾਰਾ ਸਾਡਾ ਰਾਸ਼ਨ ਲੈ ਕੇ ਆ ਰਿਹਾ ਵਾ, ਹੋਰ ਸਮੱਗਰੀ ਲੈ ਕੇ ਆ ਰਿਹਾ, ਇਹਨਾਂ ਦੇ ਘਰ ਦੇ ਵਿੱਚ ਜਿੰਨੀਆਂ ਵੀ ਲੋੜਾਂ ਦੀ ਚੀਜ਼ ਹੈ ਇਸ ਵੇਲੇ ਕਿਚਨ ਦੇ ਵਿੱਚ, ਤੇ ਬਾਕੀ ਆਪਣੇ ਸਰੀਰ ਦੇ ਨਾਲ ਕੱਪੜਾ ਲਾ ਲਓ, ਚੱਪਲਾਂ ਲਾ ਲਓ, ਛਤਰੀ ਲਾ ਲਓ, ਮੱਛਰਦਾਨੀਆਂ ਲਾ ਲਓ, ਮੈਨੂੰ ਉਮੀਦ ਵੀ ਕੋਈ ਵੀ ਇਸ ਭਾਈਚਾਰੇ ਨੇ ਬੈਟਰੀ ਲਾ ਲਓ, ਮੈਨੂੰ ਉਮੀਦ ਛੱਡੀ ਨਹੀਂ। ਤੇ ਸਭ ਤੋਂ ਵ- ਸਭ ਤੋਂ ਵੱਡਾ ਜਿਹੜਾ ਧੰਨਵਾਦ ਹੈ ਇਸ ਵੇਲੇ ਇਹ ਸਾਡੇ ਪਿੰਡ ਦੇ ਜਿੰਨਾ ਵੀ ਆਪਣਾ ਗੁੱਜਰ ਪਰਿਵਾਰ ਆ ਇਹਨਾਂ ਦਾ ਵਾ। ਉਸ ਤੋਂ ਬਾਅਦ ਜਿੰਨਾ ਸਾਡਾ ਇਹ ਭਾਈਚਾਰਾ ਇਹ ਬਾਹਰੋਂ ਆਏ ਆ, ਅਸੀਂ ਇਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਇਸੇ ਦੇ ਵਿੱਚ ਹੀ ਆ ਕਿ ਜਿਹੜਾ ਅੱਜ ਆਪਣਾ ਸਿੱਖ, Muslim, Hindu ਭਾਈਚਾਰਾ ਆਪਸ ਵਿੱਚ ਹੀ ਭਾਈਚਾਰਾ ਵੱਧਦਾ ਵਾ। ਜਦੋਂ ਆਪਾਂ ਇਹੋ ਜਿਹੇ ਕੰਮ ਕਰਦੇ ਹਾਂ, ਅੱਗੇ ਇਹ ਹੁੰਦਾ ਸੀ ਕਿ Punjab ਸਾਰਿਆਂ ਦੀ ਮਦਦ ਕਰਦਾ, ਸਾਡੀ ਕੋਈ ਮਦਦ ਨਹੀਂ ਕਰਦਾ, ਪਰ ਅੱਜ ਉਸ ਚੀਜ਼ ਦਾ ਜਵਾਬ ਦਿੱਤਾ ਦੁਨੀਆ ਭਰ 'ਚ ਬੈਠੇ ਲੋਕਾਂ ਨੇ, ਪੰਜਾਬੀਆਂ ਨੇ ਜਾਂ ਦੇਸਾਂ ਪ੍ਰਦੇਸ਼ਾਂ ਵਿੱਚ ਜਿੰਨੇ ਵੀ ਲੋਕ ਬੈਠੇ ਆ, ਨਹੀਂ ਇਕੱਲਾ Punjab ਨਹੀਂ, ਸਾਰੇ ਲੋਕ ਅੱਜ ਇਕੱਠੇ ਹੋਏ ਆ ਔਰ Punjab ਦੀ ਸੇਵਾ ਕਰਨ ਆਏ ਆ।
ਜਿੱਤੇ ਭਾਜੀ, ਇਹ ਸਿਆਸਤ ਤੋਂ ਉੱਪਰ ਉੱਠ ਕੇ ਜਿਹੜਾ ਇਹ ਉਪਰਾਲਾ ਕੀਤਾ ਗਿਆ ਆ।
ਵੀਰ ਜੀ, ਇਹਦੇ ਵਿੱਚ ਕਿਸੇ ਦੀ ਕੋਈ ਸਿਆਸਤ ਨਹੀਂ। ਅਸੀਂ ਮੈਨੂੰ ਉਮੀਦ ਲਾ ਲਓ, ਇੱਥੇ ਆਪ ਪਾਰਟੀ ਦੇ ਵੀ ਭਰਾ ਸਾਡੇ ਖੜੇ ਆ, ਰਾਮਪੁਰ ਤੋਂ ਸਾਬਕਾ ਸਰਪੰਚ ਸਾਹਿਬ ਖੜੇ ਆ, ਇੱਥੇ ਸਾਡੇ ਪਿੰਡ ਦੇ ਕਾਂਗਰਸੀਏ ਵੀ ਖੜੇ ਆ, ਇੱਥੇ ਅਸੀਂ ਬੀਜੇਪੀ ਵਾਲੇ ਵੀ ਆ। ਪਰ ਮੇਨ ਮੁੱਦਾ ਇੱਥੇ ਸਰਕਾਰ ਦਾ ਕਿਸੇ ਦਾ ਕੋਈ ਲੈਣਾ ਦੇਣਾ ਨਹੀਂ। ਸਰਕਾਰਾਂ ਦਾ ਜਿਹੜਾ ਅੱਜ ਜੋ ਚੱਲ ਰਿਹਾ Punjab ਦੇ ਵਿੱਚ, ਉਹ ਤੁਸੀਂ ਦੇਖ ਰਹੇ ਆ ਸਰਕਾਰ ਕੀ ਕਰ ਰਹੀ ਆ, ਕੀ ਨਹੀਂ ਕਰ ਰਹੀ। ਜਿੰਨੇ ਜੋਗੇ ਉਹ ਆਪਣੇ ਤੌਰ ਤੇ ਉਪਰਾਲਾ ਕਰ ਰਹੇ ਆ, ਪਰ ਜੋ ਅੱਜ Punjab ਦੇ ਵਿੱਚ ਸੰਸਥਾ ਨੇ ਜਾਂ ਆਪਣੇ ਸਿੱਖ, Muslim, Hindu ਭਾਈਚਾਰੇ ਨੇ ਮਦਦ ਕੀਤੀ ਆ, ਜੋ ਅੱਜ ਬੰਨਾਂ ਦੇ ਉੱਤੇ ਟਰੈਕਟਰ ਟਰਾਲੀਆਂ ਚੱਲਦੀਆਂ ਵਾ ਜਾਂ ਹੋਰ ਸੇਵਾ ਚੱਲਦੀਆਂ ਵਾ, ਉਹ ਸੰਸਥਾ ਦੀਆਂ ਹੀ ਜ਼ਿਆਦਾ ਚੱਲਦੀਆਂ ਵਾ। ਸਰਕਾਰ ਦਾ ਕੰਮ ਆ ਦਫ਼ਤਰਾਂ 'ਚ ਬਹਿ ਕੇ ਆਰਡਰ ਕਰਨਾ, ਜਾਂ ਸਾਡੇ ਸਰਕਾਰ ਜੋ ਸਾਡੇ ਇਸ ਵੇਲੇ ਨੁਕਸਾਨ ਹੋਇਆ ਵਾ ਆਪਣੇ ਫਸਲਾਂ ਦਾ, ਉਹਦੇ ਤੇ ਉਹਦੇ ਬੈਠਕਾਂ ਕਰਕੇ ਕੋਈ ਨਾ ਕੋਈ ਸੋਲੂਸ਼ਨ ਕੱਢਣ। ਜਿਸ ਤਰ੍ਹਾਂ ਪਿਛਲੇ ਵਾਰ ਪਿਛਲੇ ਜਿਹੇ ਹੁਣ ਆਪਣੇ ਖੇਤੀਬਾੜੀ ਮੰਤਰੀ ਵੀ ਆਏ ਆ, ਤੇ ਕੱਲ੍ਹ ਤੋਂ ਜਾਂ ਪਰਸੋਂ ਤੋਂ ਬਾਅਦ ਪ੍ਰਧਾਨ ਮੰਤਰੀ ਸਾਹਿਬ ਵੀ ਆ ਰਹੇ ਆ। ਸਾਡੇ Punjab ਦੇ ਮੁੱਖ ਮੰਤਰੀ ਵੀ ਬੜੇ, ਜਾਣੀ ਕਿ ਇਹ ਨਹੀਂ ਕਹਿੰਦੇ ਵੀ ਅਸੀਂ ਨਹੀਂ ਕਰਦੇ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ। ਜਿਹੜੀ ਸਾਡੀ Punjab ਸਰਕਾਰ ਆ ਉਹ ਵੀ ਬਹੁਤ ਕਰ ਰਹੀ ਆ, ਕਾਂਗਰਸੀ ਵੀ ਬਹੁਤ ਕਰ ਰਿਹਾ, ਅਕਾਲੀ ਵੀ ਬਹੁਤ ਕਰ ਰਿਹਾ। ਸਰਕਾਰਾਂ ਦਾ ਕਿਸੇ ਦਾ ਕੋਈ ਇਦਾਂ ਦਾ ਹੈ ਨਹੀਂ ਵੀ ਜਿਹੜਾ ਨਹੀਂ ਕਰ ਰਿਹਾ। ਪਰ ਜੋ ਸਾਡੇ ਅੱਜ ਜੋ ਆ ਭਾਈਚਾਰੇ ਨੇ, ਸਾਡੇ Muslim ਭਾਈਚਾਰੇ ਨੇ ਸਾਨੂੰ ਬਹੁਤ ਵੱਡਾ ਉਤਸ਼ਾਹ ਦਿੱਤਾ ਆ Punjab ਵਿੱਚ ਆ ਕੇ, ਖਾਸ ਕਰਕੇ ਸਾਡੇ ਪਿੰਡ ਦੇ ਪਿੰਡ ਬਿੱਲਾ ਨਵਾਬ ਦੇ ਗੁੱਜਰ ਭਾਈਚਾਰੇ ਨਾਲ ਇਹਨਾਂ ਨੇ ਬਾਂਹ ਫੜੀ ਆ ਕੇ, ਤੇ ਉਹਦੇ ਵਿੱਚ ਸਾਨੂੰ ਵੀ ਇੰਨਾ ਉਪਰਾਲਾ ਮਿਲਿਆ ਵੀ ਅਸੀਂ ਇਹਨਾਂ ਦਾ ਕੋਈ ਸਹਿਯੋਗ ਦੇਈਏ।
ਭਾਜੀ, ਇਹ ਕਾਫਲਾ ਕਿੱਥੇ ਜਾ ਰਿਹਾ ਆ?
ਇਹ ਇਸ ਵੇਲੇ ਭਾਜੀ ਅਸੀਂ ਗੁਰਦਾਸਪੁਰ ਏਰੀਏ ਦੀਨਾ ਨਗਰ ਦੇ ਲਾਗੇ ਜਾ ਰਹੇ ਹਾਂ, ਤੇ ਵੈਸੇ ਕੋਸ਼ਿਸ਼ ਕਰਾਂਗੇ ਰਸਤੇ 'ਚ ਵੀ ਕਿਤੇ ਸਾਨੂੰ ਲੋੜ ਪਈ ਤਾਂ ਰੁਕ ਕੇ ਅਸੀਂ ਭਾਈਚਾਰੇ ਦਾ ਮਦਦ ਕਰਾਂਗੇ। ਇੱਕ ਮੈਂ ਹੋਰ ਬੇਨਤੀ ਕਰ ਦੇਣਾ ਚਾਹੁੰਦਾ, ਕਈ ਵਾਰੀ ਆਪਣੇ ਕੋਲ ਬੋਲਦਿਆਂ ਚੋਂ ਪਿੱਛੇ ਜਿਹੇ ਬੜੇ ਇਸ਼ੂ ਬਣ ਗਏ ਆ ਕਿ ਜਦੋਂ ਆਪਾਂ ਬੋਲਦੇ ਆ ਉੱਥੇ ਨਾ ਰਾਸ਼ਨ ਵੰਡਣ ਜਾਂਦੇ ਆ, ਕੋਈ ਨਾ ਕਿਸੇ ਨਾਲ ਮਿਸਬਿਹੇਵ ਹੋ ਜਾਂਦਾ। ਉਹਦੇ ਵਿੱਚ ਕਈ ਵਾਰੀ ਕਿਸੇ ਕਿਸੇ ਨੂੰ ਕਿਸੇ ਦਾ ਕੁਛ ਨਾ ਕੁਛ ਕਿਹਾ ਜਾਂਦਾ। ਅੱਜ ਮੈਂ ਸਾਰੀ ਸੰਗਤ ਨੂੰ, ਸਾਰੇ ਭਾਈ ਸੇਵਾਦਾਰਾਂ ਨੂੰ, ਸੰਸਥਾ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ, ਉਹਦਾ ਇਸ਼ੂ ਨਾ ਬਣਾਓ, ਉਹਦਾ ਸੋਲੂਸ਼ਨ ਕੱਢ ਕੇ ਆਪਾਂ ਰਲ ਮਿਲ ਕੇ ਸਾਰੇ ਸੇਵਾ ਕਰੀਏ। ਜਿਹੜੇ ਸਭ ਤੋਂ ਵੱਡਾ ਗੱਲ ਹੈ, ਜਿਹੜੀਆਂ ਬਾਹਰਲੀਆਂ ਸਟੇਟਾਂ ਤੋਂ ਸਾਡੇ ਆ ਰਹੇ ਆ, ਉਹਨਾਂ ਦਾ ਪੂਰਾ ਮਾਣ ਕਰੀਏ, ਰਹਿਣ ਦਾ ਕਰੀਏ, ਸੌਣ ਦਾ ਕਰੀਏ, ਖਾਣ ਪੀਣ ਦਾ ਕਰੀਏ। ਜੋ ਪਿੱਛੋਂ ਮੈਨੂੰ ਮੈਂ ਤਾਂ ਮੈਨੂੰ ਮੈਂ ਆ ਵੀ ਇਹ ਮੈਂ ਦੱਸ ਨਹੀਂ ਸਕਦਾ ਕਿੱਡਾ ਕੁ ਵੱਡਾ ਉਪਰਾਲਾ ਇਹ ਵੀਰ ਕਰਕੇ ਆਇਆ ਮੁਸਲਮ ਭਾਈਚਾਰਾ। ਤਹਿ ਦਿਲ ਤੋਂ ਪਿੰਡ ਬੇਲਾ ਨਵਾਬ ਦੀ ਪੰਚਾਇਤ ਵੱਲੋਂ, ਜਿੰਨੇ ਵੀ ਮੇਰੇ ਆਏ ਸੰਗਤ ਸਾਡੀ ਇੱਥੇ ਦੀ ਪੰਜਾਬੀ ਭਾਈਚਾਰਾ ਪੰਜਾਬ ਵੱਲੋਂ, ਅਸੀਂ ਇਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਇਹੋ ਜਿਹੇ ਉਪਰਾਲੇ ਦੁਨੀਆ ਦੇ ਵਿੱਚ ਹੋਣੇ ਚਾਹੀਦੇ ਆ, ਇਸੇ ਨਾਲ ਹੀ ਸਾਡਾ ਭਾਈਚਾਰਾ ਵਧੂਗਾ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅ, ਸਰ, ਆਪਣਾ ਨਾਮ ਕੀ ਹੈਗਾ ਜੀ?
मेरा नाम अब्दुल मालिक मुगैसी है।
और कहाँ से आए आप?
हम लोग जो है सब लोग यूपी से हैं, सहारनपुर से, और यहाँ पर सब लोग पहुँचे हैं।
जी।
हमारा पूरा क्षेत्र है, पूरा वहाँ का इलाका है, उसके जितने भी सब ग्रामीण वासी हैं और सब गांव के लोग हैं, सब ज़िम्मेदार लोग हैं। और यहाँ पर इसी भाईचारे को लेकर के कि भाई कहीं भी कोई त्रासदी अगर आती है देश में, प्रदेश में और किसी भी क्षेत्र में, तो मानवता हमको यही सिखाती है कि हम एक दूसरे का हाथ पकड़ें और एक दूसरे का सहारा बनें और कंधे से कंधे मिला करके जो है एक दूसरे का की मदद करें। तो ये सबसे बड़ी सारे धर्म जो है मानवता सिखाते हैं।
आपने ये एक, एक मिसाल आपने आज पैदा कर दी है, हिंदू मुस्लिम सिख ईसाई मानवता के भाई भाई। और बड़ा आपने Punjab को आ, आप इतना बड़ा ग्रुप लेके और राशन लेके आप पहुंच रहे हो, और भी गाड़ियां बता रहे थे भी हमारी और भी गाड़ियां आगे भी आएंगी।
हाँ, ये पूरा जो है यह सिर्फ दो दिन के उसी पर है। लोगों ने वहाँ सब जमा किया पूरा राशन पानी और नकदी पैसा, और उसी का जो है सब लोग तकरीबन छोटी बड़ी नौ गाड़ियाँ, अभी दस गाड़ियाँ लेकर के यहाँ पर पहुँचे हैं। और भी अगर कुछ होगा तो वो भी यहाँ पर के मशवरे से यहाँ पहुँचाएंगे। और ये तो भाईचारा सबका है, देखिएगा इसमें कोई धर्म जाति नहीं होती है। और चाहे इस देश में रहने वाले जितने भी लोग हैं, वो चाहे मुसलमान हैं, चाहे सिख हैं, चाहे दलित है, चाहे कोई आदिवासी है, चाहे हिंदू है और किसी भी धर्म का जो है मानने वाला, ये एक इस देश की जो है वो खूबसूरती है। ये एक बहुत अच्छा चमन है, गुलदस्ता है, एक दूसरे का यहाँ साथ देते हैं। ऐसा पूरे विश्व में कहीं ऐसी जो है ना भाईचारा नहीं मिलता है। तो ये सब लोग आए हैं, सब सामान लेकर के, सब ज़िम्मेदार हैं हमारे यहाँ इलाके के, कोई सरपंच भी हैं यहाँ जैसे बोलते हैं, और इस पूरे Punjab के इलाके में पहुँचे, जहाँ जहाँ भी ज़रूरत होगी हम लोग पहुँचेंगे वहाँ तक।
आम पब्लिक को क्या मैसेज है?
मैसेज तो अ, सबसे बड़ा जा रहा है मानवता का, भाईचारे का, और यही है और और लोग भी सब कर रहे हैं। पूरे देश में सारे धर्म जाति के लोग जो हैं वो सब सहायता कर रहे हैं। हम लोग भी तकरीबन पचास साठ लोग हैं आए हुए, और भी बहुत पूरे देश से, पूरे क्षेत्र से अलग अलग लोग आ रहे हैं। जो भी कर रहे हैं सबको अ, सबका हम शुक्रिया अदा करते हैं और सब बधाई के पात्र हैं। और यही मैसेज है सबके लिए कि हम सब जो है वो अ, भाईचारे के साथ रहें, एक दूसरे एकजुट जुटता के साथ रहें। इसी में जो है भलाई है, देश की भी उन्नति है। अगर हम सब धर्म के लोग, जाति के लोग मिलजुल करके एक दूसरे का साथ देंगे तो हमारा देश भी उन्नति करेगा और हमारा जो धर्म है, मज़हब, वो हमें यही तालीम देता है, यही शिक्षा हमको देता है।
ਔਰ ਤੁਸੀਂ ਦੇਖ ਸਕਦੇ ਆ, ਇਹਨਾਂ ਨੇ ਬਾਈ ਜੀ ਨੇ ਦੱਸਿਆ ਵੀ ਇਹ ਜਿਹੜੇ ਮਾਨਵਤਾ ਦੀ ਜਿਹੜੀ ਮਿਸਾਲ ਆ ਔਰ ਸਾਰੇ ਜਾਤਾਂ ਪਾਤਾਂ ਤੋਂ ਉੱਪਰ ਉੱਠ ਕੇ ਔਰ ਇਸ ਅੱਗੇ ਫ- ਆਓ, Punjab ਦੀ ਜਿਹੜੀ ਬਾਂਹ ਫੜਨ ਦੀ ਲੋੜ ਆ। ਹਾਲਾਤ ਤੁਸੀਂ ਸਾਰੇ ਸਭ ਸਾਹਮਣੇ ਹੀ ਆ ਔਰ ਤੁਸੀਂ ਵੇਖ ਰਹੇ ਹੋ R B India T V News, N N R News ਔਰ ਮੇਰੇ ਨਾਲ ਕੈਮਰਾਮੈਨ ਵਿੱਕੀ। ਧੰਨਵਾਦ।